ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕੱਲ ਦਿਨ ਬਹੁਤ ਸੋਹਣਾ ਲੱਗਿਆ ਤੇ ਅੱਜ ਧੁੰਦ ਤਰੇਲ ਬਹੁਤ ਜ਼ਿਆਦਾ ਪਈ ਹੈ। ਕੱਲ ਹੀਨੋ ਦਾ ਸਮਾਨ ਸਮੂਨ ਦੂਜਾ ਸਾਰਾ ਕਿੱਟ ਕੁੱਟ ਫੜ ਕੇ ਲਿਆਂਦੀ ਸੀ ਤੇ ਸਮਾਨ ਕੁਛ ਕੁ ਧੋ ਲਿਆ ਸੀ, ਕੁਛ ਕੁ ਰਹਿੰਦਾ। ਇਹਨੂੰ ਟਰਾਲੀ ਨੂੰ ਬੈਕ ਲਾ ਕੇ ਧੋ ਕੇ ਤੇ ਵਿੱਚ ਹੀ ਫਿੱਟ ਕਰਾਂਗੇ ਜੈਨ ਜੂਨ ਖੁਰਚ ਤੇ ਇਹਦੇ। ਜੈਨ ਕਿੱਟ ਸਾਰਾ ਕੁਛ ਲੇਹ ਪਾਟ ਦਾ, ਕੋਈ ਵੀ ਇਹ ਨਹੀਂ ਹੈਗਾ ਵੀ ਦੇਸੀ ਸਮਾਨ ਲਿਆਂਦਾ। ਵੀਰ ਕਹਿੰਦਾ ਲੇਹ ਪਾਟ ਦਾ ਹੀ ਪਾਉਣਾ, ਤਾਂ ਲੇਹ ਫਿਲਟਰ, ਡੀਜ਼ਲ ਫਿਲਟਰ ਵੀ ਲੇਹ ਪਾਟ ਦੇ ਲਿਆਂਦੇ ਨੇ। ਕੱਲ੍ਹ ਨੂੰ ਵਾਲਾ ਖੋਲ੍ਹੇ ਵਾਲਾ ਕਹੇ ਵੀ ਹਾਂ, ਕਹੇ ਮੁਤਾਬਕ ਕੰਮ ਹੋਇਆ। ਇਹ ਵੀ ਫਿੱਟ ਕਰਤੀ ਸੀ ਇਹਦੀ ਡੈਕਸ਼ਨ ਬਾਡੀ, ਇਹ ਬਸ ਟੰਗਣੀ ਰਹਿੰਦੀ ਆ ਉੱਧਰ। ਇਹ ਢਿੱਲ ਢੁੱਲ ਖਤਮ ਕਰਤੀ ਬੈਰਿੰਗਾਂ ਦੀ ਇਹਦੀ। ਇਹ Guru nanak ਦਾ ਇੰਜਣ ਹੈ। ਇਹ ਆਪਣੇ ਬੰਦੇ ਬਿਜਲੀ ਮਹਿਕਮੇ 'ਚ ਕੰਮ ਕਰਦੇ ਨੇ ਇੱਕ, ਉਹ ਖੜਾ ਕੇ ਤੇ ਕੱਲ੍ਹ ਉਰੇ ਨਵਾਂ ਪ੍ਰੀਤ ਟਰੈਕਟਰ ਤੇ ਜੁਗਾੜ ਲਾਇਆ ਹੋਇਆ। ਇਹ ਕੰਬਾਈਨ ਵਾਲਾ ਹਿੱਸਾ, ਟਾਇਰ ਵੀ ਕੰਬਾਈਨ ਵਾਲੇ ਅਗਲੇ। ਲਓ ਜੀ, ਬਹੁਤ ਡਬਲ ਕਰਿਆ ਹੋਇਆ ਕੰਮ। ਆਏ ਤੇ Guru nanak ਕੋਲੇ ਗੇੜਾ ਮਾਰਨ ਚੱਕੋ ਤੇ ਖਾਲੀ ਜਮਾ। ਸਾਰੀ ਨਵੀਂ, ਉੱਪਰੋਂ ਕੈਬਨ ਦਾ ਫਰਸ਼ ਨਵਾਂ। ਆ ਵੀ ਉੱਪਰਲਾ ਫਰਸ਼ ਵੀ ਨਵਾਂ ਲੱਗਣਾ। ਇੱਧਰੋਂ ਜਿਹੜਾ ਗਲਿਆ ਹੋਇਆ ਇਹ ਪਿੱਛੇ ਵਾਲਾ ਪੀਸ, ਇਦੋਂ ਪਿੱਛੇ ਗੈਲ ਡਰਮ ਤੋਂ ਆਹ ਤਾਂ ਠੀਕ ਹੈ ਇੰਨੀ ਸੀਟ। ਐ ਭਾਈ ਤਿਆਰ ਹੁੰਦੀ ਹੁੰਦੀ ਆ ਫਿਰ ਜਦੋਂ ਹੋਣ ਤੇ ਆ ਜੀ। ਇਹ।
ਇਹ ਹੀਰਾ ਦਾ ਆਪਣਾ ਦਾਣੇ ਵਾਲਾ ਉੱਗਰ ਉਹਦਾ ਲੱਗ ਗਿਆ ਅੱਧਾ ਕੁ ਮੂੰਹ ਜਿਹਾ, ਕਿਉਂਕਿ ਕਰਨ ਨੂੰ ਜੇ ਅਸੀਂ ਹੁਣ ਕਹੀਏ ਵੀ ਅਸੀਂ ਇੱਕ ਕੰਮ ਹੀ ਕਰ ਲਾਂਗੇ, ਸਾਰੀ ਕਰ ਲਾਂਗੇ, ਮਤਲਬ ਇੱਕ ਛੱਡ ਕੇ, ਤਾਂ ਉਹ ਨਹੀਂ ਹੁੰਦੇ ਹੁੰਦੇ। ਉਹਦਾ ਇੱਕ ਲੱਤਾਂ ਖੜਿਆਉਣ ਵਾਲਾ ਕੰਮ ਆ ਵੀ ਕਦੇ ਕਿੱਧਰ ਕਦੇ ਕਿੱਧਰ, ਮੁੜ ਕੇ ਚਾਲ ਨਹੀਂ ਬਣਦੀ ਕੰਮ। ਇਹ ਹੀਰਾ ਵੱਡੇ ਗੇਅਰ 'ਚ, ਇਹ ਨੌ ਮਾਡਲ 'ਚ, ਦਸ 'ਚ, ਇਹ ਦੋ ਨੌ 'ਚ ਦੋ ਤਰ੍ਹਾਂ ਦੀਆਂ ਤੇ ਇੱਕ ਛੋਟੇ ਗੇਅਰ ਵਾਲੀ, ਇੱਕ ਵੱਡੇ ਵਾਲੀ। ਸੋ ਜਿਹੜੀ ਛੋਟੇ ਗੇਅਰ ਵਾਲੀ ਤੇ ਉਹਦੇ ਉੱਪਰ ਉਹ ਗੁੰਮ ਟੂਲ ਵੀ ਨਹੀਂ ਹੈਗਾ ਸੀ, ਇਹਦੇ ਹੈਗਾ ਸੀ। ਇੱਕ ਇਹਦਾ ਆਹ ਖਰਿਆ ਹੋਇਆ, ਇਹ ਵੀ ਲਾਉਣਾ। ਅਸਲ 'ਚ ਕੰਮ ਕੋਈ ਵੀ ਆ ਟੀਮ ਬਿਨਾਂ ਚੱਲਦਾ ਨਹੀਂ ਹੈਗਾ, ਟੀਮ ਬਣਾ ਕੇ ਚੱਲਦਾ। ਹੁਣ ਅਸੀਂ ਦੂਜੇ ਕੰਮ ਇਹਦੇ ਅਸੀਂ ਕਰਨੇ ਨੇ, ਫਿਟਿੰਗ ਵਾਲਾ ਕੰਮ ਮਤਲਬ ਰਿਪੇਅਰ ਵਾਲਾ ਉਹ ਅਸੀਂ ਕਰਨਾ, ਬਾਕੀ ਕੰਮ 'ਚ ਜੱਗੀ ਨੇ ਕਰਨਾ ਹੈ ਨਾ। ਹੁਣ ਜੇ ਸਾਰੀ ਇਹਦੇ 'ਤੇ ਛੱਡ ਦਈਏ ਨਹੀਂ ਹੋਣੇ, ਹੋਰ ਕੰਮ ਵੀ ਹੁੰਦੇ ਨੇ ਬੰਦੇ ਨੂੰ। ਹੁਣ ਆਹ ਦੇ ਇਹਦੇ ਆਹ ਸਰੀਆ ਪੱਤੀ ਲਾਈ ਹੋਈ ਆ, ਬਾਹਰਲੇ ਬੰਨੇ ਲਾਤੀ, ਅੰਦਰ ਨਹੀਂ ਲਾਈ ਹੈਗੀ। ਗੇਅਰ ਆ ਦੀਸੇ ਦਾ, ਦੀਸਾ ਨਾਭਾ। ਕੀ ਇਹ ਚੱਲੂ ਸਟਾਰਟਿੰਗ ਤੋਂ ਕੰਮ ਇਹਦਾ। ਹਾਂ ਵੀ ਵਲੋਗਰਾ, ਕੈਸੇ ਹੋ?
ਠੀਕ ਹੈ ਜੀ।
ਇਹਦੇ ਟੈਂਕ ਨਵਾਂ, ਫਰਸ਼ ਨਵਾਂ, ਪੂੰਛ ਨਵੀਂ, ਦਾਣੇ ਵਾਲਾ ਉੱਗਰ ਤੇ ਕਟਰ ਸਾਰਾ ਫੁੱਲ ਤਿਆਰ ਆ। ਤੇ ਪੱਲੇ ਪੁੱਲੇ ਵੀ, ਢੂਆਂ ਢਾਂ ਪਿੱਛੋਂ ਥੱਲੇ ਵਾਲਾ ਫਰਸ਼ ਤੇ ਟੋਟਲੀ ਕੰਮ ਆ ਉਹਦਾ ਵੀ।
ਦੀਦੀ ਬਣਾਉਣੀ।
ਦੱਸ ਕਿਹੜੀ ਬਣਾਉਣੀ ਆ ਹੁਣ? ਇੱਧਰੋਂ ਤਿੰਨ ਸਾਢੇ ਤਿੰਨ ਇੰਚ, ਇੱਧਰੋਂ ਡੇਢ
ਤੁਸੀਂ ਜਾਓ ਇੰਨੇ ਸੀ ਕਰਨਾ ਸੀ।
ਕਰਾਂਗੇ ਇਹਨੂੰ ਸੈੱਟ।
ਉਹ ਖੜ ਜਾ।
ਲਓ ਜੀ, ਹੁਣ ਲਾਗੇ ਤੇ ਹੀਨੋ ਨੂੰ ਸਮਾਨ ਸਮੂਨ ਧੋ ਕੇ ਕਰੈਂਕ ਕਰੁੰਕ ਫਿੱਟ ਕਰਤੀ, ਕੇਮ ਕੂਮ ਤੇ ਲੱਗਿਆ ਜੈਨ ਜੂਨ ਲਾਉਣ। ਬਰੀਕੀ ਕੰਮ ਹੁੰਦਾ। ਵਿੱਕੀ ਦਾ ਸਾਡਾ ਨਟਾਂ ਤੋਂ ਡਰਦਾ ਹੀ ਭੱਜ ਗਿਆ, ਕਹਿੰਦਾ ਜੇ ਕੋਈ ਹੋ ਗਿਆ ਮੈਨੂੰ ਕੁੱਟੋਗੇ। ਤੇ ਉਹਦਾ ਰਜਿੰਦਰਾ ਦਾ ਵੀ ਗੇਅਰ ਗੂਰ ਤੇ ਡੈਕਸ਼ਨ ਡੁਕਸ਼ਨ ਫਿੱਟ ਕਰਕੇ ਉਧਰੋਂ ਕੰਪਲੀਟ ਕਰਤਾ ਉਹਦਾ।
ਅੱਜ ਬਾਈ ਆ ਗਏ ਤੇ ਕਹਿੰਦੇ ਕਟਰ ਲੈਣਾ ਮੱਕੀ ਵਾਲਾ, ਫਿਰ ਉਹ ਦਵਾ ਕੇ ਲਿਆਂਦਾ, ਸੌਦਾ ਕਰਾਇਆ। ਨਿਊ ਗੁਰਦੀਪ ਦਾ ਪੱਚੀ ਮਾਡਲ, ਤੀਹ ਪੈਂਤੀ ਕੁ ਕਿੱਲੇ ਵੱਢੇ ਹੋਏ ਤੇ ਕਟਰ ਨਾਲ, ਬਹੁਤ ਸੋਹਣਾ ਪਿਆ ਤੀ। ਫੋਨ ਮਸ਼ੀਨਾਂ ਦੇ ਵੀ ਬਹੁਤ ਆਉਂਦੇ ਨੇ, ਇਹ ਤੋਰੇ ਫੇਰੇ ਜੇ ਤੇ ਹਲੇ ਹੈ ਨਹੀਂ ਆਪਾਂ ਯਾਰ, ਨਾ ਹੋਵੇ। ਕਈ ਬੰਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈ ਇਹ ਹੁੰਦਾ ਸਾਰੀ ਦਿਹਾੜੀ ਫਿਰ ਕੇ ਕਹਿ ਦਿੰਦੇ ਨੇ ਇਹਦੇ ਟਾਇਰ ਨਹੀਂ ਹੈਗੇ, ਇਹ ਆਏ ਆ ਵੀ ਜਦੋਂ ਆਪਾਂ ਦੇਖਣੇ ਪੁਰਾਣੀਆਂ ਆ ਯਾਰ, ਕਿ ਨਹੀਂ ਜੋਤੀ?
ਹੂੰ, ਸਹੀ ਗੱਲ ਆ।
ਉੱਥੇ ਆਪਾਂ ਨੇ ਕੀ ਦੇਖਣਾ, ਉਹ ਕੀ ਬੋਰੀ 'ਚ ਪਾਈ ਹੋਈ ਆ। ਲਾਉਣਾ ਵੀ ਪੰਜ ਸੱਤ ਲੱਖ ਹੁੰਦਾ, ਉੱਤੋਂ ਆਪਾਂ ਨੂੰ ਕੋਚਾਂ ਕੱਢੀ ਜਾਈਏ। ਹੁਣ ਆਪਾਂ ਮਲਕੀਤ ਰਹਿਣ ਗਏ, ਆਪਾਂ ਕੋਈ ਨੋਕ ਝੋਕ ਕੱਢੀ ਹੈ?
ਨਾ, ਆਪਾਂ ਸਟਿੱਪਣੀ ਵੀ ਨਹੀਂ ਦੇਖੀ।
ਆਪਾਂ ਸਟਿੱਪਣੀ ਵੀ ਨਹੀਂ ਦੇਖੀ।
ਹੈਲੋ।
ਤੇ ਵੀ ਉਹ ਚੀਜ਼ਾਂ 'ਚ ਕੁਛ ਨਹੀਂ ਹੁੰਦਾ ਹਨਾ। ਇਹਦੀ ਹੋ ਗਈ ਫਿਟਿੰਗ ਸਾਰੀ, ਸਮਾਨ ਸਮੂਨ ਧੋਤਾ ਗਿਆ, ਗੇੜਾ ਗੂੜਾ ਆ ਟੌਰ ਕਰਤੇ ਨਟ ਪੂਰਾ ਸੋਹਣਾ ਆਉਂਦਾ ਕਰੰਕ ਨੂੰ।
ਹੂੰ।
ਐਂ ਆਉਣਾ ਚਾਹੀਦਾ, ਜੇ ਕੋਈ ਪੀਸ ਰਗੜ ਕੇ ਪਾਉਣਾ ਪੈ ਗਿਆ, ਮੈਂ ਪਹਿਲਾਂ ਵੀ ਗੱਲ ਕਰਿਆ, ਫੇਰ ਨਹੀਂ ਚੱਲਦਾ ਇਹ ਲੰਮਾ ਟਾਈਮ। ਕਿਉਂ ਵੀਰੇ, ਕਿਵੇਂ ਹੋ ਜੀ? ਹੈ ਸਹੀ ਹੈ।
ਇਹ ਜਿਹਾ ਬਿਨਾਂ ਇਹ ਤੋਂ, ਬਿਨਾਂ ਬਾਸਰ ਤੋਂ ਬਾਰਾਂ ਨੰਬਰ ਦਾ।
ਬਿਨਾਂ ਸਿਰਜੀ ਵਾਲਾ।
ਹਾਂ, ਮੈਂ ਇੱਥੇ ਇੱਥੇ ਹੀ ਹਿੱਟਾ ਕਦੇ ਇੰਨੇ ਕੁ ਘੇਰੇ ਜਾ।
ਠੀਕ ਹੈ, ਹਟ ਜਾ ਇੱਕ ਮਿੰਟ, ਇੰਨਾ ਨਾ ਲਿਆ ਜੀ।
ਆ ਪਿਆ, ਆਹੀ ਆ।
ਹਾਂ ਜੀ,
ਇਹ ਇਹ ਦੋ ਹੋਣਗੇ, ਇੱਕ ਇੱਥੇ ਇਹ।
ਇਹ ਡੋਂਗ ਜੀ ਚ ਲੱਗਣਾ।
ਇਹ ਐਂ ਦੇਖਣਾ ਵੀ ਸਿਰ ਜਾ ਕਿੰਨਾ ਕੁ ਇਹਦਾ।
ਮਾੜਾ ਜੀ ਹੈ ਇਹ ਤਾਂ।
ਬਸ ਠੀਕ ਹੈ, ਇੱਕ ਮੋੜਾ ਪੰਪ ਤੇ ਲੱਗੂਗਾ।
ਹੂੰ। ਲਓ ਜੀ, ਇਹ ਇਹ ਆ ਭਾਈ ਕਰੈਂਕ ਫਿਟਿੰਗ। ਵਿੱਕੀ ਡਾਊਨ ਲੱਗਿਆ ਮਗਲੈਲ ਪੰਪ ਧੋਣ ਤੇ ਹੁਣ ਆ ਗਿਆ ਵਿੱਚ।
ਚਾਨਣ ਨਹੀਂ ਹੋਣਾ ਹੈਗਾ ਓਏ।
ਘੱਟ ਆ ਉਹਦੇ ਨਾਲ, ਉਹ ਵੱਡਾ ਸੀ ਥੋੜ੍ਹਾ ਜਿਹਾ ਇੱਦੋਂ। ਚੱਲ ਕੋਈ ਨਹੀਂ, ਇਹਦਾ ਸਾਰਾ ਓਕੇ ਹੈ। ਆਹ ਬੈਰਿੰਗ ਪੈ ਗਏ ਦੋਨੇ, ਦੋਨੇ ਸੀਲਾਂ ਪੈ ਗਈਆਂ ਪੰਜਾਹ ਸੱਤਰ ਦਸ ਦੀਆਂ, ਪਲੇਟ ਰਹਿ ਗਈ ਤੇ ਰਾੜਾਂ ਪਾਉਣੀਆਂ ਰਹਿ ਗਈਆਂ। ਤੇਲ ਤੂਲ ਪਾਤਾ ਇਹ 'ਚ, ਡਾਇਰੈਕਸ਼ਨ ਹੋ ਗਈ ਫਿੱਟ, ਓਕੇ ਜਮਾ। ਭੋਰਾ ਢਿੱਲ ਨਹੀਂ ਛੱਡੀ ਇਹਦੇ ਵਿੱਚ।
ਇਹ ਇਸ ਵਾਲੇ ਬਾਈ ਨੂੰ ਕਰਿਆ ਸੀ ਫੋਨ, ਇਹ ਕਹਿੰਦਾ ਮੈਂ ਤਾਂ ਹਲੇ ਲੈ ਕੇ ਜਾਊਂ ਮਸ਼ੀਨ ਅਗਲੇ ਮਹੀਨੇ 'ਚ, ਤੇ ਕਹਿੰਦਾ ਇੱਥੇ ਸਾਈਡ ਤੇ ਲਾ ਦਿਓ ਕਿਤੇ। ਇਹਨੂੰ ਉੱਧਰ ਲਾ ਕੇ ਆਵਾਂਗੇ, ਉਹ ਟਾਲ ਹੈ ਇੱਕ ਰੇਤੇ ਬਜਰੀ ਲਈ, ਉੱਥੇ ਸਾਈਡ ਤੇ ਲਾ ਦਾਂਗੇ, ਕੋਈ ਡਿੱਕਾ ਨਹੀਂ ਲੱਗੂ। ਹੁਣ ਬਹੁਤਾ ਚਾਨਣਾ।
ਬਹੁਤ ਆ। ਬਣਦੀ ਆ ਵੀਡੀਓ ਹੁਣ।
ਹਾਂ।
ਇਹ ਦੇਖ ਆਪਾਂ ਨਟ ਕਰਤੇ ਆਹ।
ਹੂੰ।
ਪਹਿਲੇ ਨੰਬਰ ਤੇ ਚੱਲਦਾ ਆਪਣਾ ਮਾਰਕਾ।
ਹਾਂ, ਇਹ ਜ਼ਰੂਰੀ ਆ।
ਇਹ ਜ਼ਰੂਰੀ ਆ, ਨਾਲ ਤਾਂ ਉੱਥੇ ਸਮਾਨ ਨਹੀਂ ਖੋਂਦਾ, ਨਾਲੇ ਇੱਥੇ ਨਹੀਂ ਖੋਂਦਾ।
ਹਾਂ, ਨਾਲੇ ਇੱਥੇ ਨਹੀਂ ਖੋਂਦਾ।
ਹੁਣ ਦੇਖ ਨਟ ਆਪਾਂ ਇਹ ਟਾਰਕ ਕਰਤੇ।
ਕਿੰਨੇ ਟਾਰਕ ਤੇ ਕਰੇ ਨੇ?
ਇਹ ਕਰੇ ਨੇ ਅੱਜ ਸੌ ਤੇ।
ਸੌ ਤੇ।
ਹਾਂ।
ਦੂਜੇ ਦੇ ਜ਼ੀਰੋ ਟੂ ਦੇ?
ਉਹਦੇ ਕਰੇ ਨੇ ਨੱਬੇ ਤੇ।
ਠੀਕ ਹੈ। ਆਹੋ, ਥੋੜ੍ਹੇ ਜਿਹੇ ਆਮ ਆ ਜਾਂਦੇ ਨੇ।
ਇਹ ਤੂੰ ਇਹ ਦੇਖ ਲੈ ਹੁਣ ਵੀ ਤੂੰ ਕਰੈਂਕ ਦੇ ਘੁੰਮਦੀ ਆ ਆਪਦੇ ਆਪ।
ਹਾਂ।
ਕੀ ਗਰਮ ਹੋ ਜੂ ਇਹ।
ਹਾਂ।
ਦੂਜੇ ਨੰਬਰ ਸਫਾਈ ਦੇਖ ਲੈ, ਇੱਕ ਵੀ ਜਾਇ ਨਹੀਂ ਹੈਗਾ ਇਹ ਤੇ। ਉਧਰ ਦੇਖ ਲੈ, ਹੋ ਜਾਏਗਾ ਤਾਂ ਦੀਦੇ ਕਿਤੇ ਨਾ ਮੁੱਲ ਨਿਕਲੀ ਬਾਹਰੇ।
ਹੂੰ। ਹੂੰ।
ਇਹੀ ਕੰਮ ਹੁੰਦੇ ਨੇ ਕਰਨ ਵਾਲੇ ਸਾਰੇ ਆਪਣੇ।
ਹੂੰ।
ਹੁਣ ਲਾਉਣਾ ਇਹਦਾ ਮੋਬਾਈਲ ਪੰਪ ਆਪਾਂ।
ਚੈੱਕ ਕਰਦੇ ਆ ਵੀ ਸਹੀ ਚੱਲਦਾ।
ਲਾ ਕੇ ਗੈਲਰੀ 'ਚ ਘੁਮਾ ਕੇ ਦੇਖਾ ਤੇਲ ਵੀ ਨਿਕਲਦਾ ਕਰੈਂਕ 'ਚ ਬਾਹਰੇ ਉੱਪਰ।
ਹੂੰ।
ਫੇਰ ਦਿਖਾਵਾਂਗੇ ਸਵੇਰੇ ਆਪਾਂ।
ਲਿਆ। ਹੂੰ। ਬਾਕੀ ਆ ਇਹਦਾ ਸਮਾਨ ਤੇ ਇਹ ਧੋਣ ਵਾਲਾ ਰਹਿ ਗਿਆ, ਰਾੜਾਂ ਤੇ ਪਿਸਟਨ ਇਹਦੀਆਂ। ਇਹ ਹੈਵੀ ਬਹੁਤ ਨੇ, ਜਿਵੇਂ ਜ਼ੀਰੋ ਟੂ ਨਾਲ ਸਾਈਜ਼ ਛੋਟਾ ਨਾ, ਤਾਂ ਵਜ਼ਨ 'ਚ ਬਹੁਤ ਨੇ ਇਹ। ਇਹ 'ਤੇ ਵੀ ਮਾਰਕਾ ਜੇ ਜੇ ਦਾ ਲਾਇਆ ਹੋਇਆ, ਜੋਤੀ ਜੋਤੀ ਜੋਤੀ। ਇਹਦੇ ਵਾਲ ਆ ਗਏ ਸਾਰੇ ਨਵੇਂ। ਇਹ ਨਵੀਂ ਵਾਲੀ ਗੇਮ ਸਾਫਟ। ਇੱਕ ਵੀਰ ਦਾ ਮਸ਼ੀਨਾਂ ਦਾ ਕੰਮ ਕਰਨਾ ਸੀ, ਉਹ ਚਲੋ ਆਪ ਹੀ ਫੋਨ ਕਰ ਲਿਆ ਉਹਨੇ, ਕਹਿੰਦਾ ਯਾਰ ਜੇ ਨਹੀਂ ਟਾਈਮ ਲੱਗਣਾ ਹੈ ਨਾ। ਮੈਂ ਕਿਹਾ ਵੀਰੇ ਦੇਖ ਲਾ, ਲਾਉਂਦੇ ਨਹੀਂ ਟਾਈਮ ਤੇ ਤਾਂ ਹਿੰਮਤ ਕਰਦੇ ਆ, ਪਰ ਨਿਕਲਣਾ ਨਹੀਂ, ਕਿਉਂਕਿ ਉਹ ਕਹਿੰਦੇ ਵੀ ਘਰੇ ਆ ਕੇ ਕਰ ਜਿਓ ਹੈ ਨਾ। ਅਤੇ ਉਹ ਕਹਿੰਦੇ ਚਲੋ ਕੋਈ ਗੱਲ ਨਹੀਂ, ਅਸੀਂ ਸਮਝਦੇ ਹਾਂ ਵੀ ਚਲੋ ਕਣਕ ਤੋਂ ਬਾਅਦ ਝੋਨੇ ਦੀ ਰਿਪੇਅਰ ਕਰ ਦਿਓ।
ਟੂਟੀ ਦੇ ਉੱਪਰ ਮਾਰਦਾ।
ਅਤੇ ਵਿੱਚ ਕਈ ਰੁੱਸ ਕੇ ਖੜ੍ਹ ਜਾਂਦੇ ਨੇ, ਉੱਥੇ ਕੋਈ ਹੱਲ ਨਹੀਂ, ਕਿਉਂਕਿ ਇਹ ਦਿਨੇ ਇਹੋ ਜਿਹੇ ਹੁੰਦੇ ਨੇ, ਨਾ ਤਾਂ ਕੰਮ ਨਿਬੜੇ ਨਾ ਕੰਮ ਛੇਤੀ ਰਾਹ ਦੇਵੇ।
ਕਿਉਂਕਿ ਸਾਡਾ ਇਹ ਤਾਂ ਹੈ ਨਹੀਂ ਵੀ ਜੇ ਕੋਈ ਸਾਡੇ ਨਾਲ ਆ, ਅਸੀਂ ਉਹਨੂੰ ਇਹ ਕਹਿੰਦੇ ਆ ਵੀ ਦਿਹਾੜੀ 'ਤੇ ਆ ਉਹ ਜਾਂ ਸਾਡੇ ਥੱਲੇ ਆ। ਜਿਹੜਾ ਸਮਾਂ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਵਾਲਾ ਸੀ ਨਾ, ਉਦੋਂ ਜੇ ਕੋਈ ਥੱਲੇ ਕੰਮ ਕਰਦਾ ਸੀ, ਉਹ ਘੂਰ ਵੀ ਝੱਲਦਾ ਸੀ, ਕੁੱਟ ਵੀ ਸਹਿੰਦਾ ਸੀ।
ਆ ਦੇਖੀ ਫੋਰਮੈਨ ਵੀਰੇ,
ਜਿਹੜਾ ਉਹ ਟਾਈਮ ਹੁੰਦਾ ਸੀ, ਉਦੋਂ ਘੂਰ ਵੀ ਝੱਲਦੇ ਤੇ ਕੁੱਟ ਵੀ ਖਾਂਦੇ ਤੇ ਉਦੋਂ ਮਤਲਬ ਗੁਣ ਔਗਣ ਦੀ ਕਦਰ ਤੀ। ਹੁਣ ਕੋਈ ਕਦਰ ਨਹੀਂ ਹੈਗੀ। ਜੇ ਕਿਸੇ ਕਿਸੇ ਦੇ ਨਾਲ ਕੋਈ ਕੰਮ ਕਰਦਾ ਤਾਂ ਉੱਥੇ ਤਾਂ ਆਪ ਨੂੰ ਚੁੱਪ ਕਰਨਾ ਪੈਂਦਾ ਵੀ ਚੱਲ ਕੋਈ ਨਹੀਂ ਯਾਰ। ਜੇ ਅੱਜ ਦੇ ਟਾਈਮ ਕੋਈ ਗਲਤੀ ਕਰਦਾ ਤਾਂ ਲੜੋ ਨਾ, ਗਾਲ ਨਾ ਕੱਢੋ, ਅਗਲੇ ਨੂੰ ਇਹ ਕਹਿ ਦਿਓ ਵੀ ਯਾਰ ਜੇ ਤੇਰੇ ਤੋਂ ਨਹੀਂ ਹੁੰਦਾ, ਕੋਈ ਨਹੀਂ ਵੀਰੇ, ਮੈਂ ਕਰ ਦਿੰਦਾ। ਅੱਜ ਦਾ ਟਾਈਮ ਇਹ ਹੈ, ਅੱਜ ਦਾ ਟਾਈਮ ਉਹ ਨਹੀਂ ਹੈਗਾ ਵੀ ਹਾਂ ਤਾਂ ਐਂ ਕਿਉਂ ਕੀਤਾ, ਤਾਂ ਐਂ ਕਰਤਾ, ਵਾਹ ਕਰਤਾ। ਅੱਜ ਕੱਲ੍ਹ ਉਹ ਚੀਜ਼ਾਂ ਕੋਈ ਨਹੀਂ ਸੁਣਦਾ, ਅਗਲਾ ਜਦੀ ਝੁੱਗਾ ਚੱਕ ਜਾਂਦਾ ਵੀ ਚਲੋ ਠੀਕ ਹੈ ਜੀ, ਮੈਂ ਚੱਲਿਆ। ਪਹਿਲਾਂ ਹੁੰਦਾ ਸੀ ਖਸਮ ਅਤੇ ਗੁਰੂ ਇੱਕੋ ਹੁੰਦੇ ਤੇ,
ਹੈਲੋ।
ਤਾਂ ਕਰਕੇ।
ਮਾਰਕਾ ਆਪਣਾ ਹੋਰ ਆ ਗਿਆ ਵੀਰੇ ਇੱਕ।
ਹਾਂ, ਸਾਰਿਆਂ 'ਤੇ ਆ, ਉੱਧਰ ਵੀ ਹੈ ਰਾੜਾਂ 'ਤੇ।
ਹਾਂ,
ਗੱਲ ਤਾਂ ਦੱਸੋ। ਹਾਂ।
ਇਹ ਆ ਗਿਆ ਇਹਦਾ ਮਗਲੈਲ ਪੰਪ।
ਚਲੋ ਯਾਰ, ਮੈਂ ਚੱਲਿਆ ਨਹਾਉਣਾ ਜਾ ਕੇ ਚਾਚਾ ਯਾਰ, ਸਾਈਕਲ ਲੈ ਕੇ।
ਗੈਲਰੀ ਆ ਕਸਤਾ ਕੀ ਬੁਲਟ
ਉਹ ਕਸਮ
ਕਿੱਥੇ ਪਿਆ ਉਹ?
ਟਰੇ ਜੀ ਪਿਆ ਇੱਧਰ।
ਚਾੜ ਦਿੰਦੇ ਉਹਨੂੰ ਟੈਂਪਰੇਰੀ ਜਿਹਾ ਇੱਥੋਂ ਲੱਭ ਕੇ। ਇਹ 'ਚ ਹੀਟਾ
ਨਾ, ਉਹ ਮੂਹਰੇ ਪਿਆ ਉਹ ਤਾਂ।
ਛੋਟੇ ਖਾਨੇ 'ਚ,
ਉਹ ਸੋ- ਨਾ ਨਾ, ਉਹ ਮੂਹਰਲਾ ਚੈਂਬਰ 'ਚ।
ਉਹ ਤਾਂ ਬਹੁਤ ਦੂਰ ਪਿਆ। ਇੰਨੇ ਕੁ ਨਟ ਹੁੰਦੇ ਨੇ ਭਰਾਵਾ। ਹੁਣ ਅਸੀਂ ਇੱਕ ਛੋਟੇ ਛੋਟੇ ਡੱਬੇ ਬਣਾਉਣੇ ਨੇ ਤਾਂ ਕਿ ਉਲਝਣ ਤਾਣੀ ਕਿਸੇ ਨੂੰ ਨਾ ਪਵੇ। ਹਰੇਕ ਡੱਬੇ ਦੇ ਉੱਤੇ ਵੀ ਆਹ ਚੈਂਬਰ ਦੇ ਨੇ, ਆਹ ਟਾਈਮ ਪਲੇਟ ਦੇ ਨੇ, ਆਹ ਸਾਈਡ ਵਾਲੀ ਅਸੈਂਬਲੀ ਆ ਗਈ, ਆਹ ਆਹ ਆ ਗਈ, ਆਹ ਹਾਊਸਿੰਗ ਆ ਗਿਆ। ਉਵੇਂ ਪਾਰਟ ਪਾਰਟ ਬਣਾ ਬਣਾ ਕੇ ਰੱਖਾਂਗੇ, ਫਿਰ ਚੀਜ਼ ਲੱਭਣੀ ਸੌਖੀ ਆ। ਕਿਉਂਕਿ ਇਹਦੇ ਵਿੱਚ ਵੱਡਾ ਛੋਟਾ ਹੋ ਜੇ ਤਾਂ ਚੱਕਰ ਪੈ ਜਾਂਦਾ ਕਈ ਵਾਰੀ। ਲੰਮਾ ਹੋਵੇ ਤਾਂ ਚੂੜੀ ਫਰੀ ਹੋ ਜਾਂਦੀ ਹੈ, ਛੋਟਾ ਲੱਗ ਜੇ ਤਾਂ ਵੀ ਹੋ ਜਾਂਦੀ ਹੈ। ਹਿਨੋ ਹਿਨੋ ਹਾਂਜੀ, ਮਗਰੈਲ ਪੰਪ ਹੋ ਗਿਆ ਫਿੱਟ।
ਤੇ ਚੱਕ ਲਿਆ।
ਇਹਦਾ ਜਿਵੇਂ ਆਪਾਂ ਦੇਸੀ ਕਿੱਟ ਲਿਆਉਣੇ ਨਾ, ਇਹਦਾ ਜੈਨ ਹੁੰਦਾ ਮੋਟਾ ਦੇਸੀ 'ਚ, ਜੇ ਉਹ ਲੱਗ ਜੇ ਇਹਦਾ ਪ੍ਰੈਸ਼ਰ ਨਹੀਂ ਬਣਦਾ ਹੈਗਾ। ਓਰੀਜਨਲ ਕਿੱਟ ਇਹਦੀ ਕੰਮ ਕਰਦੀ ਹੈ, ਇਹ ਜਮੀ ਕਾਗਜ਼ੀ ਹੁੰਦਾ, ਜਿਵੇਂ ਆਪਣੀਆਂ ਰਫ ਕਾਪੀਆਂ ਹੁੰਦੀਆਂ ਨੇ, ਉਹ ਜਿਹਾ ਪਤਲਾ ਜੈਨ ਹੁੰਦਾ ਇਹ। ਜੇ ਐਨ ਅਮਾਉਂਟ ਵੀ ਇਹਦੇ ਉੱਤੇ ਵੱਧ ਲੱਗ ਗਈ ਤਾਂ ਵੀ ਇਹਦਾ ਪ੍ਰੈਸ਼ਰ ਨਹੀਂ ਬਣਦਾ। ਹੁਣ ਇੱਧਰੋਂ ਗੇੜਾ ਦੇ ਕੇ ਉੱਧਰੋਂ ਗੈਲਰੀ ਦੇ ਵਿੱਚੋਂ ਇਹਦਾ ਤੇਲ ਤੂਲ ਵਾਪਸੀ 'ਤੇ ਕੱਢਤਾ ਵੀ ਹਾਂ ਇਹ ਸਹੀ ਹੈ, ਵੀ ਵਧੀਆ ਕੰਮ ਕਰਦਾ। ਇਹ ਕੰਮ ਹੁੰਦੇ ਨੇ ਇਹਦੇ ਵਿੱਚ। ਬੰਦੇ ਕੀ ਕਰਦੇ ਨੇ ਵੀ ਪੈਸੇ ਤਾਂ ਪੂਰੇ ਭੁਗਤਾ ਲੈਂਦੇ ਨੇ, ਪਰ ਇਹੋ ਜਿਹੇ ਚੀਜ਼ਾਂ 'ਤੇ ਹੱਥ ਘੁੱਟ ਜਾਂਦੇ ਨੇ, ਮੁੜ ਕੇ ਲਾਂਭਾ ਹੀ ਰਹਿੰਦਾ ਇਹਦਾ। ਅਤੇ ਲਓ ਜੀ, ਹੁਣ ਇਹਦਾ ਪੰਪ ਪੰਪ ਇੱਧਰੋਂ ਲੱਗ ਗਿਆ, ਆਹ ਆਈਟਮਾਂ ਇਹਦੀਆਂ ਲਾ ਕੇ ਅਤੇ ਵਿੱਚ ਉਹ ਵੀ ਲੱਗ ਗਈਆਂ ਇਹਦੀਆਂ ਜਿਹੜੀਆਂ ਪ੍ਰੈਸ਼ਰ ਮਾਰਦੀਆਂ ਨੇ ਕਰੈਂਕ ਨੂੰ, ਫੁਹਾਰੇ ਪਿਸਟਨਾਂ ਨੂੰ ਮਾਰਦੇ ਨੇ।
ਹਮਾਰੇ।
ਅਤੇ ਬਸ ਇਹਦਾ ਚੈਂਬਰ ਲਾ ਦਾਂਗੇ। ਬਸ ਇੰਨੇ ਕੁ ਕੰਮ ਨੇ। ਫਿਰ ਆਏਂ ਆ ਜੇ ਹੁਣ ਇਹ ਨੰਗਾ ਜਿਹਾ ਰਹਿ ਗਿਆ ਤੇ ਤਰੇਲ ਨਾਲ ਹੀ ਜੰਗਾਲ ਪੈ ਜਾਊਗਾ। ਲਓ ਜੀ, ਹੱਥ ਨਾਲ ਪੂਰੀ ਸੋਹਣੀ ਘੁੰਮਦੀ ਹੈ ਕਰੈਂਕ। ਠੀਕ ਹੈ ਜੀ। ਜੀ ਕੇਮ ਸਾਫਟ ਵੀ ਪੈ ਗਈ ਇਹਦੀ, ਓਕੇ ਰਿਪੋਰਟ ਜਮਾ। ਮਾੜੀ ਮੋਟੀ ਗ੍ਰੈਂਡ ਹੋਈ ਹੈ ਇਹ। ਆਪਣਾ ਡੀਜ਼ਲ ਪੰਪ ਵਾਲਾ ਮਿਸਤਰੀ ਕਹਿੰਦਾ ਮੈਂ ਆ ਰਿਹਾ, ਕਹਿੰਦਾ ਜਾਇਓ ਨਾ। ਮੈਂ ਕਿਹਾ ਆ ਜਾ ਭਾਈ। ਰਾਤ ਵੀ ਆਇਆ ਸੀ ਉਹ, ਮੈਨੂੰ ਘਰੋਂ ਫੋਨ ਆ ਗਿਆ, ਮੈਂ ਘਰ ਚੱਲ ਗਿਆ ਅਤੇ ਹੁਣ ਆਉਂਦਾ ਉਹ। ਇੱਕ ਮੇਰੀ ਆਦਤ ਹੋਰ ਹੈ, ਜੇ ਜਿਹੜਾ ਇਹ ਕੰਮ ਹੈ ਜਿਵੇਂ ਹੁਣ ਜੋਤੀ ਕਰਦਾ ਹੁੰਦਾ, ਮੈਂ ਕਦੇ ਵੀ ਕੋਲ ਆ ਕੇ ਨਿੱਕਾ ਚੁੰਤੀ ਨਹੀਂ ਕਰਦਾ ਹੁੰਦਾ। ਮੈਂ ਕਰਦਾ ਉਹ ਨਹੀਂ ਕਰਦਾ ਹੁੰਦਾ। ਮੇਰੀ ਆਦਤ ਆਪਾਂ ਛੱਡ ਕੇ ਪਰਾਂ ਹੋ ਜਾਂਦੇ ਹੁੰਦੇ ਹਾਂ। ਜਦੋਂ ਆਪਾਂ ਕਿਸੇ ਨੂੰ ਬਿਨਾਂ ਮਤਲਬ ਤੋਂ ਟੋਕੀ ਟੋਕੀ ਜਾਈਏ ਨਾ, ਤਾਂ ਕਦੇ ਕੰਮ ਸਹੀ ਨਹੀਂ ਹੁੰਦਾ ਹੁੰਦਾ, ਕਿਉਂਕਿ ਇਕੱਲਾ ਬੰਦਾ ਲੱਗਿਆ ਹੁੰਦਾ ਆਪਦੇ ਧਿਆਨ ਨਾਲ। ਹੁਣ ਇੰਨੇ ਨਟਾਂ ਬੋਲਟਾਂ ਦੇ ਵਿੱਚ ਮਾੜੀ ਮੋਟੀ ਕੋਈ ਗਲਤੀ ਹੋ ਗਈ, ਆਹ ਲਾ ਲਓ ਵੀ ਇਕੱਲੇ ਬੰਦੇ ਤੋਂ ਤਾਂ ਟੀਨ ਜਿਹਾ ਚੱਕਿਆ ਨਹੀਂ ਜਾਂਦਾ। ਜਿਹੜਾ ਬੰਦਾ ਲੱਗ ਗਿਆ ਉਹਨੂੰ ਲੱਗਿਆ ਰਹਿਣ ਦਿਓ।
ਇੱਕ ਮਸ਼ੀਨ ਦੀ ਗੱਲ ਚੱਲਦੀ ਸੀ ਕੋਈ ਵੀਡੀਓ ਦੇ ਵਿੱਚ, ਬੰਦਾ ਬੋਲਦਾ, ਕਹਿੰਦਾ ਕੇਮ ਸਾਫਟ ਦੀਆਂ ਕਈ ਵਾਰ ਕਹਿੰਦਾ ਕਟਰਾਂ ਆਊਟ ਹੁੰਦੀਆਂ ਨੇ, ਕਹਿੰਦਾ ਸਿੱਧੀਆਂ ਕਰਕੇ ਪਾ ਦਿਓ, ਉਹਦਾ ਮੁੜ ਕੇ ਦਾਣਾ ਹੀ ਨਹੀਂ ਮਾਰਦੀ। ਵੀ ਫਿਰ ਤਾਂ ਸਰ ਗਿਆ, ਫਿਰ ਸਾਨੂੰ ਕੌਣ ਪੁੱਛੇ। ਤੇ ਹੁਣ ਨਿੱਕੀਆਂ ਨਿੱਕੀਆਂ ਵੀਡੀਓ ਜੇ ਆਪਾਂ ਪਾਉਣ ਲੱਗ ਜੇ ਇੰਸਟਾ 'ਤੇ ਤਾਂ ਤਾਂ ਵਿਦਵਾਨ ਬਹੁਤ ਉੱਠਦੇ ਨੇ। ਆਪਾਂ ਉਹ ਚੀਜ਼ਾਂ ਤੋਂ ਟਲਦੇ ਹਾਂ, ਲੜਾਈਆਂ ਪੜਾਈਆਂ ਤੋਂ ਵੀ ਛੱਡ ਪਰੇ, ਆਪਾਂ ਨੇ ਲੈਣਾ ਕੀ ਹੈ, ਲੈਣਾ ਕੀ ਹੈ। ਹੁਣ ਹਰਦੇਵ ਬਾਈ ਵੀਡੀਓ ਪਾਉਂਦਾ ਹੁੰਦਾ, ਬਥੇਰੇ ਲੋਕ ਗਾਲਾਂ ਕੱਢਦੇ ਨੇ, ਠੀਕ ਹੈ ਨਾ। ਅੱਜ ਇੱਕ ਕਮੈਂਟਾਂ 'ਤੇ ਚੱਲਦੀ ਦੀ ਗੱਲ, ਇੱਕ ਨੇ ਕਿਹਾ, ਕਹਿੰਦਾ ਸਾਈਬਰ ਕ੍ਰਾਈਮ ਦੇ ਵਿੱਚ ਵੀ ਇਹਦੀ ਰਿਪੋਰਟ ਕਰ ਦਿਓ। ਉਹ ਚੱਕ ਕੇ ਬੂਥਾ ਕਮੈਂਟ ਕਰ ਦਿੰਦੇ ਨੇ, ਬੰਦਾ ਇਹ ਨਹੀਂ ਦੇਖਦੇ ਵੀ ਕਿੱਥੋਂ ਲੰਘਿਆ ਹੋਇਆ, ਕਿਹਾ ਜਿਹਾ ਕਿਹਾ ਜਿਹਾ ਨਾ ਵੀ ਸੋਤੋਂ ਝੱਲਿਆ ਜਾਊ। ਆਪਣੀ YouTube ਦੇ ਉੱਤੇ ਵੀਡੀਓ ਦੇ ਵਿੱਚ ਇੱਕ ਜਣਾ ਆਇਆ ਤੀ, ਚੰਗੀ ਸੇਵਾ ਹੋਈ ਉਹਦੀ, ਮੁੜ ਕੇ ਆਇਆ ਨਹੀਂ ਉਹ। ਫੋਟੋ ਲਾਈ ਹੋਈ ਉਹ ਵੀ ਕੋਈ ਪਿੰਡੋਂ ਫੜ ਕੇ ਕਤੀੜ ਰੱਖਿਆ ਹੋਇਆ ਸੀ ਉਹਨੇ, ਇਹ ਨਹੀਂ ਪਤਾ ਹੁਣ ਵੀ ਦੇਖਦਾ ਹੋਵੇ ਵੀ ਕੰਜਰਾ ਤੂੰ ਮੁੱਲ ਦਾ ਕੁੱਤਾ ਨਹੀਂ ਲੈ ਸਕਿਆ, ਤੂੰ ਮੁਕਾਬਲਾ ਕੀ ਕਰ ਲੇਗਾ। ਇਹ ਲਓ ਜੀ, ਆਪਣਾ ਮਿਸਤਰੀ ਆ ਗਿਆ ਡੀਜ਼ਲ ਪੰਪ ਵਾਲਾ, ਮੂੰਹ ਮਾ ਲਪੇਟੀ ਆਉਂਦਾ। ਇੰਨੀ ਠੰਡਾ ਮਿਸਤਰੀ?
ਬਹੁਤ ਠੰਡਾ ਯਾਰ, ਪੱਗ ਵੀ ਲਾਇਆ ਫਿਰ ਵੀ ਠੰਡਾ।
ਹਾਂ,
ਉਹ ਪਾਪਾ ਤੁਸੀਂ ਲਿਖ ਰਿਹਾ ਤੁਸੀਂ।
ਪੰਪ ਤੋਂ ਕੀ ਕਰਾਉਣਾ ਹੈ ਜੋ ਤੂੰ ਹੀ ਆ ਗਿਆ।
ਹਾਏ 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 ਮੇਰਾ ਠੀਕ ਆ ਵੀਰੇ, ਸਤਿ ਸ੍ਰੀ ਅਕਾਲ।
ਹੋਰ ਸੁਣਾ ਵੀਰੇ। ਦੋ ਵਾਰ ਜੀ
ਹਾਏ ਹਾਏ, ਤੈਨੂੰ ਤੇਰਾ ਵਿਆਹ ਕਰਨਾ ਯਾਰ।
ਵਿਆਹ ਹੁਣ ਤਾਂ ਨਹੀਂ ਦੰਦੇ ਨਹੀਂ ਕੋਈ।
ਮੈਨੂੰ ਤਾਂ ਮੇਰੀ ਤਾਂ ਆਪ ਭੱਜ ਗਈ ਭੈਣ ਚੋਦ ਦੀ। ਕੌਣ ਆ ਬਾਈ?
ਆ ਲਓ ਜੀ, ਇੱਕ ਮਾਰਕਾ ਹੋਰ ਨਿਕਲਿਆ
ਹੋਰ ਨਿਕਲਿਆ ਆਪਣਾ। ਹਾਂ, ਮਾਰਕਾ ਦਾ ਕੰਮ ਚੱਲਦਾ।
ਤੇ ਚੱਲ ਪਾ ਗਰਾਰੀ ਹੁਣ ਬੁਸ ਪਾ ਉਹਦਾ
ਹਾਂ, ਪਹਿਲਾਂ ਆਪਾਂ ਜੁਗਾੜ ਹੋਰ ਲੱਭਣਾ ਇੱਕ ਆਹ ਤੇ।
ਬਾਸਲ।
ਇਹ ਆਪਣੇ ਮੂਹਰੇ ਦਾ ਸਮਾਨ ਭੱਜਿਆ ਆਉਂਦਾ।
ਹੂੰ
ਹੂੰ
ਸਪੀਕਰ ਜੇ ਬਾਹਲੀ ਚੱਲਦੇ ਨੇ ਆਪਣੇ।
ਜਿਹੜਾ ਕਿਸੇ ਦੀ ਲੋਹੜੀ ਹੈਗੀ ਤਾਂ ਬਾਬੇ ਦਾ ਲੈਣਾ।
ਚੱਲ ਵਧੀਆ ਗੱਲ ਆ।
ਰਵਿਦਾਸ ਭਗਤ ਦਾ ਵੀ ਦੇਣਾ ਆਉਣ ਵਾਲੇ ਨੇ।
ਹੂੰ।
ਹੋਰ ਫਿਰ ਬਾਬਾ ਗੱਲਬਾਤ ਸੁਣਾ ਯਾਰ।
ਨੜ ਚੱਕ ਇਹਦਾ
ਨਾ ਨਾ, ਉਹ ਠੋਕਣਾ ਪਊ ਇਹ।
ਠੋਕਣਾ ਕੋਈ ਨਹੀਂ,
ਥੋੜੀ ਕਿੱਥੇ ਆ ਕੁੱਲੀ? ਥੋੜੀ ਥੋੜੀ ਚੱਕੀ
ਬਸ ਖੜ ਗਿਆ, ਕੋਈ ਨਹੀਂ, ਥੋੜੀ ਚੱਕ ਲੈਂਦੇ ਹਾਂ।
ਨਾ ਵਿੱਚ ਵਿੱਚ ਬੈਠੂ ਇਹ। ਇਹਦਾ ਇੰਨਾ ਗਰਮ ਕਰਿਆ ਪਿਆ ਤੀ, ਆਹ ਲੀਲਾ ਰੰਗ ਦੀ ਦਾ ਸਾਰੀ ਕਰੈਂਕ ਇੰਨੀ ਗਰਮ ਕਰੀ ਪਈ ਆ ਭੈਣ ਚੋਦ ਦੀ।
ਜ਼ਿਆਦੇ ਉਹ ਹੋਇਆ ਸੀ ਓਵਰ ਹੀਟ। ਚੱਲ ਕੋਈ ਨਹੀਂ।
ਪਰ ਮੈਂ ਇੱਕ ਗੱਲ ਹੋਰ ਹੈ, ਮੈਂ ਪਹਿਲਾਂ।
ਲਓ ਜੀ, ਲਓ ਜੀ, ਹੁਣ ਲੱਗੇ ਇਹਦਾ ਟਾਈਮ ਪਾਉਣ ਤੇ ਅੱਜ ਵੀ ਇਹ ਹਨੇਰਾ ਲਾ ਕੇ ਇਹ ਕੰਮ ਨਿਬੇੜ ਕੇ ਜਾਵਾਂਗੇ ਤੇ ਫਿਰ ਬਾਕੀ ਕੰਮ ਦੀ ਫਿਟਿੰਗ ਰਹਿ ਜੂਗੀ। ਜ਼ੀਰੋ ਟੂ ਦੇ ਤਾਂ ਕੇਮ ਸਾਫਟ ਦਾ ਵੀ ਪੰਗਾ ਹੁੰਦਾ। ਇੱਥੇ ਜਿਹੜੀ ਬਾਸਲ ਲੱਗਦੀ ਹੁੰਦੀ ਹੈ ਨਾ, ਉਹ ਵੀ ਮਿਣ ਕੇ ਲਾਉਣੀ ਪੈਂਦੀ ਹੈ। ਜੇ ਆਪਾਂ ਉਹ ਟੇਢੀ ਵਿੰਗੀ ਰਹਿ ਗਈ ਤਾਂ ਉਹ ਆਈਡਲ ਟਾਈਟ ਹੋ ਜਾਂਦਾ, ਉਹਨੂੰ ਫ੍ਰੀ ਨਹੀਂ ਹੁੰਦਾ ਹੈਗਾ, ਤਾਂ ਉਹ ਸੀਜ਼ ਹੁੰਦਾ ਦੁਬਾਰੇ।
ਉਹਦਾ ਹੱਟ ਲਾ, ਟੇਢਾ ਹੋ ਗਿਆ। ਫੋਨ ਚੱਕ ਲੈ।
ਉਧਰ ਉਹ ਲੈ ਬੜਿਆ ਉਧਰ।
ਲਓ ਜੀ, ਟਾਈਮ ਪੈ ਗਿਆ ਇਹਦਾ।
ਹੂੰ, ਉਹ ਗੱਲ ਕਰਦੇ ਰਹੋ।
ਆਹ ਆ ਗਈ ਕਰੈਂਕ ਤੇ ਆਈਡਲ ਦਾ, ਤੇ ਇਧਰੋਂ ਕੇਮ ਤੇ ਦੋ ਦੋ, ਇਧਰੋਂ ਪਊ ਪੰਪ ਦਾ ਤੇ ਤਿੰਨ ਤੇ। ਇਹ ਹੁੰਦੀ ਹੈ ਇਹਦੀ ਟਾਈਮਿੰਗ। ਤੇ ਇਹ ਕੇਮ ਨੂੰ ਆਈਡਲ ਆ ਗਿਆ, ਹਲੇ ਕੇਮ ਦਾ ਪਾਉਣੀ ਅੱਡ। ਤੇ ਹੁੰਦਾ ਇਹ ਬਰੀਕੀ ਕੰਮ, ਇਹੀ ਟਾਈਮ ਖਾਂਦਾ, ਇੱਥੇ ਹੀ ਆ ਕੇ ਸਾਰਾ ਕੁਝ ਉਲਝਦਾ ਹੁੰਦਾ। ਤੇ ਇਹ ਆ ਗਿਆ ਆਪਣਾ ਜੱਟ ਸਾਹਿਬ ਤੇਜ। ਪਿਛਲੀ ਵਾਰੀ ਕਿਰਾ ਹੀਰਾ ਤੇ ਤੇਜ਼ ਚਲਾਵੇ, ਬੰਦਿਆਂ ਨੇ ਇਹਨੂੰ ਲਾਈਟਾਂ ਮਾਰਤੀਆਂ। ਮੈਂ ਉਂਗਲ ਖੜੀ ਕਰਕੇ ਇਹਨੂੰ ਕਹਿੰਦਾ ਮੈਂ ਕਿਹਾ ਤੀਜਾ ਡਾਲਾ, ਇਹਨੇ ਲਾ ਕੇ ਤੀਜਾ ਮਸ਼ੀਨ ਚੱਕਤੀ। ਉਦੋਂ ਬਾਅਦ ਆਥਣੇ ਹੋ ਗਏ ਪੰਪ ਤੇ ਇਕੱਠੇ। ਉਹ ਬੋਲਦਾ, ਕਹਿੰਦਾ ਮੈਂ ਤਾਂ ਕਹਿੰਦਾ ਚਿੱਟੀ ਦਾੜੀ ਦੇਖ ਕੇ ਪੰਗਾ ਹੀ ਲੈ ਲਿਆ ਤੀ। ਇਹ ਦਾੜੀ ਚਿੱਟੀ ਮਸ਼ੀਨ ਤਾਂ ਨਹੀਂ ਮਾੜੀ, ਇਹ ਨਹੀਂ ਤੇਜ।
ਇਹ ਅਸੀਂ ਤੱਕੜੀਆਂ
ਹਾਂ, ਉਦੋਂ ਬਾਅਦ ਬਰੋਲੇ ਡਾਉਂਦੀ ਆਵੇ, ਉਹ ਕਹੇ ਦੱਸ ਕੀ ਕਰਨਾ। ਉਹਨਾਂ ਕੋਲੇ ਦੀਆਂ ਹਰਮੀਤਾਂ ਨਵੀਆਂ ਤੇ ਵਧੀਆ ਗੋਡਣੀ ਲਵਾਈ ਧਰ ਕੇ ਉਹਨਾਂ ਦੀ, ਪਰ ਸਾਡੇ ਨਾਲ ਮਾੜੀ ਕਰ ਗਏ ਤੇ ਉਹ ਕਿਸੇ ਕੰਮ 'ਚ। ਤੇ ਐਤਕੀ ਕੋਈ ਨਹੀਂ, ਅਸੀਂ ਕਰ ਦਾਂਗੇ। ਆਪਾਂ ਈਰਖਾ ਕਿਸੇ ਨਾਲ ਰੱਖਦੇ ਨਹੀਂ, ਭੇਦਭਾਵ ਨਹੀਂ ਰੱਖਦੇ, ਪਰ ਕੱਢਾਂਗੇ ਕੰਡਾ। ਇੱਕ ਉਹ ਬੰਦਾ ਆਪਣਾ ਵੀ ਜਿਹਨੇ ਨਾ ਪਹਿਲਾਂ ਸਾਥ ਛੱਡਿਆ ਨਾ ਹੁਣ ਛੱਡਿਆ, ਵੀ ਜਿੱਦਣੇ ਕਹਿਤਾ ਵੀ ਹਾਂ ਜੱਟਾ ਅੱਜ ਇੱਧਰ ਨੂੰ ਜਾਣਾ, ਕਹਿੰਦਾ ਚਲੋ ਵੀ। ਵਿੱਚ ਬੰਦੇ ਕਹਿੰਦਾ ਨਾ ਮੈਨੂੰ ਕੰਮ ਹੈ, ਮੈਨੂੰ ਕਢਾਮ ਹੈ, ਨਾ ਉਹ ਕੰਮ ਨਹੀਂ ਹੈਗਾ ਇਹਦਾ। ਇੱਥੇ ਯਾਰੀ ਲੱਗ ਜੇ ਫੇਰ ਨਹੀਂ। ਮਸ਼ੀਨ ਰੋਡ 'ਤੇ ਭੱਜਣ ਵਾਲੀ ਹੋਵੇ ਤੇ ਇਹ ਹੋਵੇ ਚਲਾਉਣ ਵਾਲਾ, ਫੇਰ ਪਤਾ ਲੱਗਦਾ ਵੀ ਜਾਂਦੀ ਹੈ। ਇਹ ਨਹੀਂ ਜੋਤੀ?
ਹਾਂ।
ਜਦੋਂ ਕੋਈ ਚੱਜ ਦਾ ਬ੍ਰੇਕਾਂ ਦਾ ਕੰਮ ਨਹੀਂ, ਕੋਈ ਗੇਅਰ ਦਾ ਕੰਮ ਨਹੀਂ, ਉਹਨੇ ਕੀ ਭੱਜਣਾ।
ਕੀ ਭਜਾਉਣ ਨੂੰ ਜੀ ਕਰਦਾ ਮੇਰੇ ਟਾਇਰ ਉੱਤੇ ਨਾ ਚੜ ਜੇ ਪੈਣ ਦੇ।
ਆਹ ਇਹ ਭਰਾਉਣ ਨੂੰ ਜੀਅ ਨਹੀਂ ਕਰਦਾ। ਜਦੋਂ ਅਸੀਂ ਇੱਕ ਵਾਰੀ ਕਣਕਾਂ 'ਚ ਲੇਟ ਹੋ ਗਏ ਉੱਧਰ ਨੂੰ ਰਈਏ ਬਿਆਸ ਜਾਣ ਨੂੰ, ਇਹ ਸਾਈਡ 'ਤੇ ਬੈਠਾ ਸੀ, ਮੈਂ ਚਲਾਵਾਂ, ਤਾਂ ਇਹ ਕਹਿੰਦਾ ਕੋਈ ਪਰਵਾਹ ਹੀ ਨਹੀਂ, ਪੌੜੀ 'ਚ ਬਹਿ ਗਿਆ ਇਹ। ਸਵਾ ਪੰਜ ਘੰਟਿਆਂ 'ਚ ਇੱਕ ਸੌ ਅੱਸੀ ਕਿਲੋਮੀਟਰ ਕੱਢੇ ਤੇ ਇੱਕ ਥਾਵੇਂ ਖੜ੍ਹੇ ਅਸੀਂ, ਚਾਹ ਤੱਕ ਨਹੀਂ ਪੀਤੀ ਹੈਗੀ, ਉਹ ਵੀ ਬਾਥਰੂਮ ਕਰੇ ਨੂੰ ਰੁਕੇ ਤੇ ਮਸਾਂ ਹੀ ਪੰਜ ਮਿੰਟ।
ਸਾਨੂੰ ਡਰ ਡਰ ਰਹੀ ਜੋ ਪਾਇਆ ਪਏ ਨਾ ਸਾਈਡ ਤੇ ਡੱਬੀ ਚੱਲਦੀ ਚੱਲ।
ਮੇਰਾ ਜਨਮ ਹੋਇਆ ਇਕਾਨਵੇਂ ਦਾ, ਇਹ ਮਸ਼ੀਨ ਚਲਾਉਣ ਲੱਗਿਆ ਨੱਬੇ 'ਚ।
ਮੇਰਾ ਹੋਇਆ ਅਠਾਨਵੇਂ ਦਾ। ਮੇਰਾ ਹੋਇਆ ਅਠਾਨਵੇਂ ਦਾ।
ਉਹ ਕਿਉਂ ਝੂਠ ਬੋਲਦਾ ਓਏ? ਪਚਾਨਵੇਂ ਦਾ ਤੇਰਾ, ਪਚਾਨਵੇਂ ਦਾ, ਪਚਾਨਵੇਂ ਦਾ।
ਅਠਾਨਵੇਂ ਦਾ। ਅਠਾਨਵੇਂ ਦਾ।
ਉਹੀ ਭਾਵੇਂ ਚ ਉਮਰ ਘਟਾਈ ਜਾਂਦਾ, ਫਿਰ ਕੀ ਫਾਇਦਾ ਹੋ ਜੂ ਕੋਈ? ਫੇਰ ਕਿਹੜਾ ਤੂੰ ਵੱਧ ਵਿਕ ਜੇਗਾ। ਪਚਾਨਵੇਂ ਦਾ ਕਿੰਨੇ ਦਾ?
ਦਸਵੇਂ ਮਹੀਨੇ ਦਾ।
ਫੇਰ ਝੂਠ ਬੋਲੀ ਜਾਂਦਾ। ਮਾਡਲ ਦਾ ਮਾਡਲ ਤੇਰੀ ਚਾਸੀ ਨੰਬਰ ਤਾਂ ਉਹੀ ਹੈ। ਨੰਬਰ ਪਲੇਟਾਂ ਭਾਵੇਂ ਜਿਹੜੀਆਂ ਮਰਜ਼ੀ ਲਵਾ ਲੈ। ਤੇ ਠੀਕ ਹੈ ਜੀ, ਫਿਰ ਤੇ ਵੀਡੀਓ ਚੰਗੀ ਲੱਗੀ, ਚੰਗੀਆਂ ਗੱਲਾਂ ਬਾਤਾਂ ਲੱਗੀਆਂ, ਹਾਸੇ ਮਜ਼ਾਕ, ਤੇ ਕਮੈਂਟ ਕਰਿਓ। ਕੋਈ ਕਮੀ ਪੇਸ਼ੀ ਹੈ ਭਾਈ ਉਹ ਵੀ ਦੱਸ ਦਿਓ, ਅਸੀਂ ਪੂਰੀ ਕਰ ਲਾਂਗੇ। ਤੇ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਕੀ ਕੱਲ੍ਹ ਨੂੰ ਇਹਦੀ ਫਿਟਿੰਗ ਕਰਕੇ ਤੇ ਨੈਕਸਟ ਵੀਡੀਓ ਪਾਵਾਂਗੇ, ਤੇ ਪੰਪ ਪੰਪ ਲਾ ਕੇ ਸਟਾਰਟ ਕਰਕੇ ਕੱਢਾਂਗੇ ਇਹਦੀ ਅੱਗ ਜਿਹੜੀ ਰਹਿੰਦੀ ਹੈ। ਠੀਕ ਹੈ ਜੀ, ਧੰਨਵਾਦ ਜੀ।